ਜੱਗ ਵਿੱਚ ਫਤਿਹ, ਜਿਹਦੀ ਰੰਗ ਵਿੱਚ ਫਤਿਹ, ਉਹਦੀ ਜੰਗ ਵਿੱਚ ਫਤਿਹ, ਜਿਹਦੀ ਰੂਹ ਵਿੱਚ ਫਤਿਹ, ਉਹਦੀ ਮੂੰਹ ਵਿੱਚ ਫਤਿਹ, ਜਿਹਦੀ ਬੁੱਲਾਂ ਉੱਤੇ ਫਤਿਹ, ਉਹਦੀ ਸੱਤ ਕੁਲਾਂ ਵਿੱਚ ਫਤਿਹ। ਜਿਹੜਾ ਫਤਿਹ ਬੁਲਾਉਂਦਾ ਢਿੱਲੀ, ਉਹਨੂੰ ਨਾ ਕਦੇ ਮਿਲੀ ਫਤਿਹ। ਜਿਹੜਾ ਫਤਿਹ ਬੁਲਾਵੇ ਗੱਜ ਕੇ, ਉਹਨੂੰ ਫਤਿਹ ਮਿਲੀ ਭੱਜ ਕੇ। ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੂਰਜ ਲਿਸ਼ਕਦਾ ਚਿੱਟੇ ਅਸਮਾਨ ਵਿੱਚੋਂ, ਸੂਰਜ ਲਿਸ਼ਕਦਾ ਚਿੱਟੇ ਅਸਮਾਨ ਵਿੱਚੋਂ, ਬੱਦਲਾਂ ਵਿੱਚੋਂ ਬਿਜਲੀ ਦੀ ਤਾਰ ਲਿਸ਼ਕੇ। ਤਦਾਦ ਹੋਵੇ ਜੇ ਲੱਖਾਂ ਹੀ ਭੇਡਾਂ ਦੀ, ਖੜਾ ਸ਼ੇਰ ਜਿਉਂ ਕੱਲਾ ਸਰਦਾਰ ਦਿਖੇ। ਹੋਵੇ ਜ਼ੁਲਮ ਜਦੋਂ ਜਦੋਂ ਮਜਲੂਮ ਉੱਤੇ, ਹੋਵੇ ਜ਼ੁਲਮ ਜਦੋਂ ਜਦੋਂ ਮਜਲੂਮ ਉੱਤੇ, ਕਲਗੀ ਧਰ ਤੇ ਖੰਡੇ ਦੀ ਧਾਰ ਲਿਸ਼ਕੇ। ਇਹਨੂੰ ਬਚਾਉਣ ਦੀ ਖਾਤਰ ਲਾਏ ਖੋਪਰ ਗੁਰਜੀਤ ਸਿੰਘਾ, ਸਿਰ ਤਾਈਓ ਦਸਤਾਰ ਲਿਸ਼ਕੇ। ਇਹਨੂੰ ਬਚਾਉਣ ਦੀ ਖਾਤਰ ਗੁਰਜੀਤ ਸਿੰਘਾ, ਸਿਰ ਤਾਈਓ ਦਸਤਾਰ ਲਿਸ਼ਕੇ। ਹੁਣ ਮੈਂ ਬਾਜਾਂ ਵਾਲੇ, ਤਾਜਾਂ ਵਾਲੇ, ਦੋ ਜਹਾਨ ਦੇ ਵਾਲੀ, ਸਰਬੰਸਦਾਨੀ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਚਰਨਾਂ ਵਿੱਚ ਸ਼ਰਧਾ ਦੇ ਫੁੱਲ ਭੇਟ ਕਰਨ ਲਈ ਆਪ ਜੀ ਦੇ ਸਾਹਮਣੇ ਇੱਕ ਕਵਿਤਾ ਪੇਸ਼ ਕਰਨ ਲੱਗਾ ਹਾਂ ਕਿ ਆਪ ਜੀ ਤੋਂ ਆਸ ਕਰਦਾ ਹਾਂ ਕਿ ਆਪ ਇਕਾਗਰ ਚਿੱਤ ਹੋ ਕੇ ਸੁਣੋਗੇ। ਹਰ ਮਜਲੂਮ ਨਿਮਾਣੇ ਦਿਲ ਵਿੱਚੋਂ, ਹਰ ਮਜਲੂਮ ਨਿਮਾਣੇ ਦਿਲ ਵਿੱਚੋਂ ਨਿਕਲੀ ਹੂਕ ਤੇ ਸੁਣ ਪੁਕਾਰ ਆਇਆ। ਅੰਬਰਾਂ ਉੱਤ ਅੱਜ ਸੁਣ ਕੇ ਅੱਜ ਕਰਲਾਉਂਦੀ ਧਰਤੀ ਦੇ ਅੰਬਰਾਂ ਉੱਤਰ ਪਰਵਰਦਗਾਰ ਆਇਆ। ਸੁਣ ਕੇ ਅੱਜ ਕਰਲਾਉਂਦੀ ਧਰਤੀ ਦੀ ਸੋ ਅੰਬਰਾਂ ਉੱਤਰ ਪਰਵਰਦਗਾਰ ਆਇਆ। ਸੋਧਾਂ ਲਈ, ਸੋਧਾਂ ਲਾਉਣ ਲਈ ਪਾਪੀ ਦੁਸ਼ਟਾਂ ਨੂੰ ਦੁਸ਼ਟ ਦਮਨ ਦਾ ਮੁੜ ਧਾਰ ਅਵਤਾਰ ਆਇਆ। ਨਾਸ਼ ਕਰਨੇ ਜ਼ੁਲਮ ਦਾ ਜੱਗ ਉੱਤੋਂ, ਨਾਸ਼ ਕਰਨੇ ਜ਼ੁਲਮ ਦਾ ਜੱਗ ਜ਼ੁਲਮ ਦਾ ਜੱਗ ਉੱਤੋਂ, ਤੇਗ ਚੁੱਕ ਕੇ ਆਪ ਕਰਤਾਰ ਆਇਆ। ਘੁੱਪ ਹਨੇਰ ਚ ਚੜ ਚੜ ਚੰਨ ਲੱਖਾ, ਪਟਨਾ ਸ਼ਹਿਰ ਵੀ ਉਹ ਜਗਮਗਾ ਉੱਠਿਆ। ਤੇਰੇ ਚੁੱਕ ਕੇ ਆਪ ਕਰਤਾਰ ਆਇਆ। ਘੁੱਪ ਹਨੇਰ ਵਿੱਚ ਚੜ ਚੜ ਚੰਨ ਲੱਖਾ, ਪਟਨਾ ਸ਼ਹਿਰ ਵੀ ਉਹ ਜਗਮਗਾ ਉੱਠਾ। ਕਿ ਭੀਖਣ ਸ਼ਾਹ ਨੂੰ ਵੀ ਮੱਕੇ ਚੋਂ ਦਿਸਿਆ ਨੀ, ਕਿ ਭੀਖਣ ਸ਼ਾਹ ਨੂੰ ਵੀ ਮੱਕੇ ਚੋਂ ਦਿਸਿਆ ਨੀ, ਅੱਖੀਂ ਵੇਖ ਖੁਦਾ ਖੜਾ ਖੜਾ ਉੱਠਿਆ, ਅੱਖੀਂ ਵੇਖ ਕੇ ਖੁਦਾ ਖੜਾ ਖੜਾ ਉੱਠਿਆ। ਕਿ ਲਾਟ ਸੱਚ ਦੀ ਮੱਚਦੀ, ਕਿ ਲਾਟ ਸੱਚ ਦੀ ਮੱਚਦੀ ਵੇਖੋ ਲੋਕੋ, ਹਰ ਪਰਵਾਨੇ ਨੂੰ ਮੱਚਣ ਦਾ ਚਾਅ ਉੱਠਿਆ। ਕਿ ਕਿੰਨੇ ਹੀ ਵੱਡੇ ਭਾਗ ਹੋਣੇ, ਕਿ ਕਿੰਨੇ ਹੀ ਵੱਡੇ ਭਾਗ ਹੋਣੇ, ਕਿ ਜਿਸ ਗੋਬਿੰਦ ਵੱਲ ਹਜ਼ੂਰ ਵੇਖਿਆ, ਹੱਸਦਾ ਮੁਖੜਾ ਜੋਤ ਨੂਰ ਮਣੀ, ਸਭ ਕੁਛ ਨੂਰੋ ਨੂਰ ਵੇਖਿਆ। ਸਦਕੇ ਉਸ ਨੈਣਾਂ ਦੇ ਜਾਵਾਂ, ਸਦਕੇ ਉਸ ਨੈਣਾਂ ਦੇ ਜਾਵਾਂ, ਜਿਸ ਨੇ ਜਾਹਿਰ ਹਜ਼ੂਰ ਵੇਖਿਆ। ਧੰਨ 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 ਗੁਰਜੀਤ ਸਿੰਘਾ, ਜਿਸ ਨੇ ਵੀ ਮੇਰਾ ਹਜ਼ੂਰ ਵੇਖਿਆ। ਧੰਨ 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 ਗੁਰਜੀਤ ਸਿੰਘਾ, ਜਿਸ ਨੇ ਵੀ ਮੇਰਾ ਹਜ਼ੂਰ ਵੇਖਿਆ। ਤੇਰੇ ਵਿੱਚੋਂ ਹੀ।
ਰਾਮ ਅਵਤਾਰ ਵਾਲੇ, ਤੇਰੇ ਵਿੱਚੋਂ ਹੀ ਰਾਮ ਅਵਤਾਰ ਵਾਲੇ, ਦਰਸ਼ਨ ਪਾ ਸ਼ਬਦਤ ਸ਼ਾਰ ਸ਼ਾਰ ਹੋਇਆ। ਘਰ ਮੱਕੇ ਨੂੰ ਪਿੱਠ ਤੇਰੀ ਤੇਰੀ ਗੀਤ ਤੱਕੀ, ਭੀਖਣ ਸ਼ਾਹ ਨੂੰ ਖੁਦਾਈ ਦੀਦਾਰ ਹੋਇਆ। ਸੌ ਸਾਲਾਂ ਤੋਂ ਕ੍ਰਿਸ਼ਨ ਦੀ ਉਡੀਕ ਬੈਠਾ, ਸੌ ਸਾਲਾਂ ਤੋਂ ਕ੍ਰਿਸ਼ਨ ਦੀ ਉਡੀਕ ਬੈਠਾ, ਉਹ ਕਲਸੀ ਤੱਕ ਕੇ ਤੈਨੂੰ ਜਗੋਂ ਪਾਰ ਹੋਇਆ। ਸਿੱਖਾਂ ਪੌਰਿਆਂ ਦੇ ਚਰਨੀ ਪਿਆਸ ਬੁਝੀ, ਜਦੋਂ ਕਲਗੀਧਰ ਦਾ ਜਦੋਂ ਅਵਤਾਰ ਹੋਇਆ। ਉਹ ਕਲਸੀ ਤੱਕ ਕੇ ਤੈਨੂੰ ਜਗੋਂ ਪਾਰ ਆਇਆ, ਸਿੱਖਾਂ ਪੌਰਿਆਂ ਦੇ ਚਰਨੀ ਪਿਆਸ ਬੁਝੀ, ਕਲਗੀਧਰ ਦਾ ਜਦੋਂ ਅਵਤਾਰ ਹੋਇਆ। ਕੂਲੇ ਰੂਹ ਤੋਂ ਪੱਟ ਤੋਂ ਵੱਧ ਮਖਮਲ, ਕੂਲੇ ਰੂਹ ਤੋਂ ਪੱਟ ਤੋਂ ਵੱਧ ਮਖਮਲ, ਚਰਨ ਵੇਖਿਆ ਚਰਨੀ ਪੈਣ ਲੱਗੇ। ਵੱਡੇ ਪਾਕ ਦੇ ਚਰਨ ਧੂੜ ਮਿਲੇ, ਜਿਨ੍ਹਾਂ ਵੇਖਿਆ ਵੇਖਦੇ ਰਹਿਣ ਲੱਗੇ। ਜਿਨ੍ਹਾਂ ਮੱਥੇ ਛਾਏ ਪਾਕ ਚਰਨਾਂ ਤੇ, ਜਿਨ੍ਹਾਂ ਮੱਥੇ ਛਾਏ ਪਾਕ ਚਰਨਾਂ ਤੇ, ਉਹਨਾਂ ਦੇ ਦੁੱਖੜੇ ਲਹਿਣ ਲੱਗੇ। ਉਹ ਜਿਨ੍ਹਾਂ ਨੇ ਫੜ ਲਈ ਸਦਾ ਹੀ ਚਰਨ ਤੇਰੇ, ਉਹ ਧੰਨ ਗੁਰੂ ਗੋਬਿੰਦ ਸਿੰਘ, ਧੰਨ ਗੁਰੂ ਗੋਬਿੰਦ ਸਿੰਘ ਕਹਿਣ ਲੱਗੇ। ਉਹ ਜਿਨ੍ਹਾਂ ਨੇ ਫੜ ਲਏ ਸਦਾ ਲਈ ਚਰਨ ਤੇਰੇ, ਉਹ ਧੰਨ ਗੁਰੂ ਗੋਬਿੰਦ ਸਿੰਘ, ਧੰਨ ਗੁਰੂ ਗੋਬਿੰਦ ਸਿੰਘ ਕਹਿਣ ਲੱਗੇ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਧੰਨ ਗੁਜਰੀ ਮਾਂ, ਧੰਨ ਹੈ ਕੁੱਖ ਤੇਰੀ, ਧੰਨ ਗੁਜਰੀ ਮਾਂ, ਧੰਨ ਹੈ ਕੁੱਖ ਤੇਰੀ, ਜਨਮਦਾਤਾ ਜੋ ਖਾਲਸੇ ਦਾ ਜਣਿਆ ਹੈ। ਜਿੱਥੇ ਜਿੱਥੇ ਵੀ ਜ਼ੁਲਮ ਨੇ ਧੌਣ ਚੁੱਕੀ, ਇਹਦਾ ਤੀਰ ਉਹਦੇ ਵੱਲ ਤਣਿਆ ਏ। ਤੇ ਜਿੱਥੇ ਜਿੱਥੇ ਵੀ ਜ਼ੁਲਮ ਨੇ ਧੌਣ ਚੁੱਕੀ, ਇਹਦਾ ਤੀਰ ਉਹਦੇ ਵੱਲ ਤਣਿਆ ਏ। ਵੈਰੀ ਲੱਖ ਵੀ ਆਣ ਤਾਂ ਵੀ ਖੜ ਜਾਂਦਾ, ਉਹਦਾ ਇੱਕ ਵੀ ਸਵਾ ਲੱਖ ਬਣਿਆ ਏ। ਕਲਗੀਧਰ ਜਿਹਾ ਸਾਰੇ ਜੱਗ ਉੱਤੇ ਨਾ ਬਣ ਸਕਦਾ ਨਾ ਕੋਈ ਬਣਿਆ। ਕਲਗੀਧਰ ਜਿਹਾ ਸਾਰੇ ਜੱਗ ਉੱਤੇ ਨਾ ਬਣ ਸਕਦਾ ਨਾ ਕੋਈ ਬਣਿਆ ਏ। ਇਹ ਤੇਰੀ ਹੀ ਤਾਂ ਬਖਸ਼ਿਸ਼ ਹੈ, ਇਹ ਤੇਰੀ ਹੀ ਤਾਂ ਬਖਸ਼ਿਸ਼ ਹੈ ਕਿ ਮੁਰਦੇ ਵੀ ਉੱਠ ਕੇ ਟਹਿਕ ਪਏ, ਕਦੇ ਮੌਤ ਕੋਲੋਂ ਜੋ ਡਰਦੇ ਸੀ, ਲੈ ਮੌਤ ਜ਼ਿੰਦਗੀ 'ਚ ਟਹਿਕ ਪਏ। ਤੂੰ ਖੰਡਾ ਹੱਥ 'ਚ ਫੜਾਇਆ ਜਦ, ਤੂੰ ਖੰਡਾ ਹੱਥ 'ਚ ਫੜਾਇਆ ਜਦ, ਉਹ ਵੈਰੀ ਸਭ ਡਰਦੇ ਸਹਿਕ ਪਏ। ਫੁੱਲ ਖਾਕ 'ਚੋਂ ਖਿੜ ਕੇ ਮਹਿਕ ਪਏ, ਫੁੱਲ ਖਾਕ 'ਚੋਂ ਖਿੜ ਕੇ ਮਹਿਕ ਪਏ। ਕੌਣ ਗਵਾਉਂਦਾ ਸਰਬੰਸ ਆਪਣਾ, ਕੌਣ ਗਵਾਉਂਦਾ ਸਰਬੰਸ ਆਪਣਾ, ਪੁੱਤ ਆਪਣੇ ਕੌਣ ਖੋ ਸਕਦਾ? ਹੱਥੀਂ ਤੋਰ ਕੇ ਜੰਗ ਨੂੰ ਬੱਚੇ, ਕੌਣ ਕੰਢਿਆਂ ਉੱਤੇ ਸੌ ਸਕਦਾ? ਹੱਥੀਂ ਤੋਰ ਕੇ ਜੰਗ ਨੂੰ ਬੱਚੇ ਆਪਣੇ, ਕੌਣ ਕੰਢਿਆਂ ਉੱਤੇ ਸੌ ਸਕਦਾ? ਲਾਲ ਚਿਣਾ ਕੇ ਨੀਹਾਂ ਦੇ ਵਿੱਚ, ਲਾਲ ਚਿਣਾ ਕੇ ਨੀਹਾਂ ਦੇ ਵਿੱਚ, ਕੌਣ ਹੈ ਜੋ ਜਰਾ ਨਹੀਂ ਰੋ ਸਕਦਾ? ਗੁਰਜੀਤ ਸਿੰਘਾ ਗੁਰੂ ਗੋਬਿੰਦ ਸਿੰਘ ਵਰਗਾ ਨਾ ਕੋਈ ਹੋਇਆ ਨਾ ਕੋਈ ਹੋ ਸਕਦਾ। ਗੁਰਜੀਤ ਸਿੰਘਾ ਗੁਰੂ ਗੋਬਿੰਦ ਸਿੰਘ ਵਰਗਾ ਨਾ ਕੋਈ ਹੋਇਆ ਨਾ ਕੋਈ ਹੋਣਾ। ਗਵਾਹੀ ਭਰਦੀ ਹੈ ਧਰਤੀ ਅੱਜ ਤਾਈਂ, ਗਵਾਹੀ ਭਰਦੀ ਹੈ ਅੱਜ ਤਾਈਂ, ਸਾਹਿਬ ਅਨੰਦਪੁਰ ਕੋ ਤੱਕ ਰਚਾ ਦਿੱਤੇ, ਵੱਡੇ ਸ਼ੀਸ਼ ਦਸ਼ਮੇਸ਼ ਨੇ ਧੜਾਂ ਨਾਲ ਤੇ ਵੱਖੋ ਵੱਖਰੇ ਧੜਾਂ ਤੇ ਲਗਾ ਦਿੱਤੇ। ਖੰਡੇ ਬਾਟੇ ਦੀ ਪੋਸ਼ ਛਕਾਈ ਪਹਿਲਾਂ, ਖੰਡੇ ਬਾਟੇ ਦੀ ਪੋਸ਼ ਛਕਾਈ ਪਹਿਲਾਂ, ਉਹ ਰੂਪ ਖਾਲਸਾ ਖਾਲਸਾ ਆਖ ਮੇਰਾ, ਪੁੱਛੋ ਆਪਣਾ ਰੂਪ ਸਜਾ ਦਿੱਤੇ। ਰੂਪ ਖਾਲਸਾ ਖਾਲਸਾ ਆਖ ਮੇਰਾ, ਪੁੱਛੋ ਆਪਣਾ ਰੂਪ ਸਜਾ ਦਿੱਤੇ। ਗੁਰੂ ਬਿਨਾਂ ਇਸ ਅੰਧਲੇ ਜੱਗ ਵਿੱਚ, ਗੁਰੂ ਬਿਨਾਂ ਇਸ ਅੰਧਲੇ ਜੱਗ ਵਿੱਚ ਸਬਰ ਕਦੇ ਭਵਿੱਖ ਨਹੀਂ ਸਕਦਾ, ਜਿਉ ਕਰ ਬਿਨ ਬੂੰਦ ਪਾਣੀ ਦੇ ਹਰਿਆ ਹਰਿਆ ਬ੍ਰਿਖ ਨਹੀਂ ਸਕਦਾ। ਸਿੱਖੀ ਮਰ ਕੇ ਮਿਲਦੀ ਹੈ ਸਿੱਖੋ, ਸਿੱਖੀ ਮਰ ਕੇ ਮਿਲਦੀ ਹੈ ਸਿੱਖੋ, ਗੁਰੂ ਬਿਨਾਂ ਸਿੱਖ ਸਿੱਖ ਨਹੀਂ ਸਕਦਾ। ਤੇ ਕਲਗੀਧਰ ਦਾ ਸਿੱਖ ਹੋਵੇ ਤੇ ਕਦੇ ਬੇਦਾਵਾ ਨਹੀਂ ਲਿਖ ਸਕਦਾ, ਤੇ ਕਲਗੀਧਰ ਦਾ ਸਿੱਖ ਹੋਵੇ ਤੇ ਕਦੇ ਬੇਦਾਵਾ ਨਹੀਂ ਲਿਖ ਸਕਦਾ। ਤੂੰ ਤੇਗ ਚੁੱਕੀ ਉਹਨਾਂ ਸਿਰ ਦਿੱਤੇ, ਤੂੰ ਤੇਗ ਚੁੱਕੀ ਉਹਨਾਂ ਸਿਰ ਦਿੱਤੇ, ਸਿਰ ਨੂੰ ਬੰਨ੍ਹ ਦਸਤਾਰ ਦਿੱਤੀ, ਬਾਂਹ ਫੜੀ ਤੂੰ ਜਿਨ੍ਹਾਂ ਨਿਮਾਣਿਆਂ ਦੀ, ਉਹਨਾਂ ਮੌਤ ਵੀ ਮਨੋਂ ਵਿਸਾਰ ਦਿੱਤੀ, ਉਹਨਾਂ ਮੌਤ ਵੀ ਮਨੋਂ ਵਿਸਾਰ ਦਿੱਤੀ। ਦਿੱਤੀ ਟੱਕਰ ਸਦਾ ਹੀ ਵੈਰੀਆਂ ਨੂੰ, ਦਿੱਤੀ ਟੱਕਰ ਸਦਾ ਵੈਰੀਆਂ ਨੂੰ, ਉਹ ਜਿਨ੍ਹਾਂ ਹੱਥ ਵਿੱਚ ਤੂੰ ਤਲਵਾਰ ਦਿੱਤੀ, ਇਹ ਮੋਇਆਂ ਬਾਝ ਵੀ ਲੜਦੇ ਨੇ, ਤੂੰ ਐਸੀ ਕੌਮ ਉਸਾਰ ਦਿੱਤੀ। ਇਹ ਮੋਇਆਂ ਬਾਝ ਵੀ ਲੜਦੇ ਨੇ, ਤੂੰ ਐਸੀ ਕੌਮ ਉਸਾਰ ਦਿੱਤੀ। ਇੱਕ ਬੰਦ ਹੋਰ ਮੈਂ ਆਪ ਜੀ ਦੇ ਸਾਹਮਣੇ ਪੇਸ਼ ਕਰਨ ਲੱਗਾ ਹਾਂ, ਕਿੱਦਾਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਇਸ ਖਾਲਸਾ ਪੰਥ ਸਾਜਿਆ। ਇਹਨਾਂ ਮੀਰੀ ਵੀ ਧਾਰੀ, ਇਹਨਾਂ ਪੀਰੀ ਵੀ ਧਾਰੀ, ਇਹਨਾਂ ਮੀਰੀ ਵੀ ਧਾਰੀ, ਇਹਨਾਂ ਪੀਰੀ ਵੀ ਧਾਰੀ। ਇਹ ਲੜਦੇ ਨੇ, ਮਰਦੇ ਨੇ, ਮਰ ਕੇ ਵੀ ਲੜਦੇ ਨੇ। ਇੱਕ ਹੋਵੇ, ਦਸ ਹੋਵੇ, ਦਸ ਦਸ ਲੱਖ ਹੋਵੇ, ਥਰ ਥਰ ਕੰਧੇ 'ਚ ਖੜਦੇ ਆ ਤੜਦੇ, ਟੱਕਰ ਤੁਰਕਾਂ ਦੇ ਜਿਗਰੇ ਜੋ ਕਰਦੇ, ਜਦ ਪਰ ਪਰ ਵਾਰਾ ਜੁੱਧਾਂ ਵਿੱਚ ਵੜਦੇ, ਤੁਰਕਾਂ ਦੇ ਚਿਥੜੇ ਨਾ ਲੱਭੇ ਨਾ ਲੱਭਣੇ, ਜੋ ਪੱਤਿਆਂ ਦੇ ਵਾਂਗੂ ਝੜ ਝੜ ਝੜਦੇ ਨੇ। ਇਹਨਾਂ ਮੀਰੀ ਵੀ ਧਾਰੀ, ਇਹਨਾਂ ਪੀਰੀ ਵੀ ਧਾਰੀ, ਇਹਨਾਂ ਮੀਰੀ ਵੀ ਧਾਰੀ, ਇਹਨਾਂ ਪੀਰੀ ਵੀ ਧਾਰੀ। ਹੋਈਆਂ ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ। ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਜੈਕਾਰਾ ਜਾਵੇ ਨਿਹਾਲ ਹੋ ਜਾਵੇ, ਧੰਨ ਗੁਰੂ ਗੋਬਿੰਦ ਸਿੰਘ ਜੀ ਦੇ ਮਨ ਨੂੰ ਭਾਵੇ। ਸਤਿ ਸ਼੍ਰੀ ਅਕਾਲ। ਚਿੱਟਿਆਂ ਬਾਜਾਂ ਵਾਲੇ ਸਤਿਗੁਰੂ, ਰੱਖਿਆ ਬਿਰਦ ਬਣੇ ਦੀ ਲਾਜ। ਜੀਤੋ ਗੁਪਤੋ ਸ਼ਹੀਦੋ ਸਿੰਘੋ, ਸਰਬੱਤ ਸਿੰਘ ਸਾਹਿਬ ਜੀ ਕੋ ਸਤਿ ਸ਼੍ਰੀ ਅਕਾਲ। ਖੁਸ਼ੀਆਂ ਦਾ ਜੈਕਾਰਾ ਜਾਵੇ, ਨਿਹਾਲ ਹੋ ਜਾਵੇ, ਸ਼ਹੀਦਾਂ ਸਿੰਘਾਂ ਦੇ ਮਨ ਨੂੰ ਭਾਵੇ। ਸਤਿ ਸ਼੍ਰੀ ਅਕਾਲ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।